ਜਿਹੜਾ ਫਤਿਹ ਬੁਲਾਉਣ ਤੋਂ ਸੰਕੋਚ ਕਰੇ, ਉਹਨੂੰ ਫਤਿਹ ਵੀ ਫਤਿਹ ਸਦਾ ਸੰਗਤ ਦੇ ਮਨ ਨੂੰ ਰੰਗ ਚੜਦਾ, ਵਿੱਚ ਸੰਗਤਾਂ ਫਤਿਹ ਜਦੋਂ ਸਤ ਸੰਗਤ ਵਿੱਚ ਆ ਜਾਈਏ, ਉਦੋਂ ਗੱਜ ਕੇ ਫਤਿਹ ਬੁਲਾਈ ਦੀ ਏ।
ਬੁਲਾ ਜਾਂਦੀ। ਪਾਈ ਦੀ ਏ। ਬੁਲਾਈ ਦੀ ਏ।
ਮਹਾਰਾਜ ਗੁਰੂ ਕਲਗੀਧਰ ਜੀ ਨੇ ਖਾਲਸਾ ਸਾਜ ਕੇ ਝੋਲੀ ਵਿੱਚ ਫਤਿਹ ਦਾ ਨਾਰਾ ਪਾਇਆ। ਭਾਈ ਸਾਹਿਬ ਭਾਈ ਮਨੀ ਸਿੰਘ ਜੀ ਪੁੱਛਦੇ ਆ, ਕਲਗੀਆਂ ਵਾਲਿਆ, ਖਾਲਸਾ ਸਾਜਣੇ ਤੋਂ ਪਹਿਲਾਂ ਸਾਰੇ ਸਤ ਕਰਤਾਰ ਕਹਿੰਦੇ ਸੀ, ਤੁਸੀਂ ਹੁਣ ਆਖਿਆ ਕਿ ਫਤਿਹ ਗਜਾਉਣੀ ਹੈ, ਫਤਿਹ ਬੁਲਾਉਣੀ ਲਾਜ਼ਮੀ ਹੋ ਗਈ? ਮਹਾਰਾਜ ਕਹਿੰਦੇ, ਭਾਈ ਸਾਹਿਬ ਬਿਲਕੁਲ। ਭਾਈ ਸਾਹਿਬ ਨੇ ਸਵਾਲ ਕੀਤਾ, ਮਹਾਰਾਜ ਫਿਰ ਦੱਸੋ, ਜਿਹੜਾ ਗੱਜ ਕੇ ਫਤਿਹ ਬੁਲਾਉਂਦਾ ਉਹਦੇ ਵੱਲ ਦ੍ਰਿਸ਼ਟੀ ਕਿਹੋ ਜਿਹੀ, ਉਹਨੂੰ ਖੁਸ਼ੀਆਂ ਕਿੰਨੀਆਂ ਦਓਗੇ? ਮਹਾਰਾਜ ਕਹਿੰਦੇ, ਜਿਹੜਾ ਗੱਜ ਕੇ ਫਤਿਹ ਬੁਲਾਊ, ਗੁਰੂ ਗੋਬਿੰਦ ਸਿੰਘ ਦੇ ਮੁਖ ਦੇ ਦਰਸ਼ਨ ਕਰੇਗਾ। ਮਹਾਰਾਜ ਜੇ ਕੋਈ ਥੋੜਾ ਜਿਹਾ ਢਿੱਲਾ ਪੈਰਾ ਰੱਖੇ, ਸਤਿਗੁਰੂ ਕਹਿੰਦੇ ਉਹਦੇ ਵੱਲ ਸੱਜਾ ਮੋਢਾ। ਹੁਣ ਗੁਰੂ ਦਾ ਮੋਢਾ ਮਿਲ ਜਾਣਾ ਵੀ ਛੋਟੀ ਜੀ ਖੇਡ ਥੋੜੇ ਨਾ। ਇਤਿਹਾਸ ਪੜੋ, ਅੱਜ ਵੀ ਬਾਬਾ ਮੱਖਣ ਸ਼ਾਹ ਲੁਬਾਣਾ ਕੂਕ ਕੂਕ ਕੇ ਕਹਿੰਦਾ, ਦੁਨੀਆ ਦੇ ਲੋਕੋ, ਜੇ ਧੰਨ ਗੁਰੂ ਤੇਗ ਬਹਾਦਰ ਮਹਾਰਾਜ ਦਾ ਮੇਰੇ ਡੁੱਬਦੇ ਬੇੜੇ ਨੂੰ ਮੋਢਾ ਨਾ ਲੱਗਦਾ, ਮੱਖਣ ਨੇ ਡੁੱਬ ਕੇ ਮਰ ਜਾਣਾ ਸੀ। ਅੱਜ ਇਤਿਹਾਸ ਅੰਦਰ ਕਿੰਨੇ ਜਾਣਨਾ ਸੀ ਕਿ ਭਾਈ ਗੁਰੂ ਲਾਧੋਰੇ ਵਾਲਾ ਬਾਬਾ ਮੱਖਣ ਸ਼ਾਹ ਲੁਬਾਣਾ ਕੌਣ ਹੋਇਆ? ਮਹਾਰਾਜ ਪਾਤਸ਼ਾਹ ਹੁਣ ਦੱਸੋ, ਜਿਹੜਾ ਮੂੰਹ ਝਿਓਲੇ ਜੇ ਜਵਾਬ ਦੇ ਦਿੰਦਾ, ਕਈ ਸਿਰ ਹੀ ਹਿਲਾ ਦਿੰਦੇ ਆ ਜਾਂ ਕੱਲਾ ਕਹਿਣਗੇ ਫਤਿਹ ਜੀ ਫਤਿਹ। ਮਹਾਰਾਜ ਉਹਨਾਂ ਵੱਲ ਦ੍ਰਿਸ਼ਟੀ ਕਿੱਦਾਂ ਦੀ? ਸਤਿਗੁਰੂ ਕਹਿੰਦੇ ਖੁਸ਼ੀਆਂ ਵਧਣੀਆਂ ਨਹੀਂ ਘਟਣਗੀਆਂ, ਉਹਨਾਂ ਵੱਲ ਖੱਬਾ ਮੋਢਾ। ਤੇ ਸਤਿਗੁਰੂ ਫਿਰ ਇਹ ਵੀ ਦੱਸ ਹੀ ਦਿਓ, ਜਿਹੜਾ ਕਵਾਇਆ ਕੂੰਦਾ ਹੀ ਨਹੀਂ। ਅੱਜ ਅਸੀਂ ਸਾਹਮਣੇ ਆਉਂਦਾ ਗੁਰਸਿੱਖ ਵੇਹਨੇ ਆ ਨਾ, ਸਾਨੂੰ ਆਕੜੀ ਇੰਨੀ ਹੋ ਗਈ, ਅਸੀਂ ਬਾਣਾ ਕੀ ਪਾ ਲਈਦਾ, ਸੋਹਣਾ ਦਮਾਲਾ ਕੀ ਸਜਾ ਲਈਦਾ, ਅਸੀਂ ਮੂੰਹ ਪਾਸੇ ਨੂੰ ਕਰਕੇ ਤੁਰ ਪੈਂਦੇ, ਕਿਤੇ ਨੂੰ ਫਤਿਹ ਨਾ ਬੁਲਾਉਣੀ ਪੈ ਜਾਵੇ। ਮਹਾਰਾਜ ਕਹਿੰਦੇ ਜਿਹੜਾ ਕਵਾਇਆ ਵੀ ਕੂੰਦਾ ਨਹੀਂ ਨਾ, ਉਹਦੇ ਵੱਲ ਗੁਰੂ ਦਾ ਨਾ ਖੱਬਾ ਮੋਢਾ ਨਾ ਸੱਜਾ ਮੋਢਾ, ਉਹਦੇ ਵੱਲ ਗੁਰੂ ਦੀ ਪਿੱਠ ਹੁੰਦੀ ਹੈ। ਕਿਉਂਕਿ ਜੇ ਸਿੱਖ ਨੂੰ ਸਿੱਖ ਵੱਲਿਆਂ ਵੇਖ ਕੇ ਉਹਦੇ ਹਿਰਦੇ ਦੇ ਵਿੱਚ ਪ੍ਰੇਮ ਨਾ ਨਾ ਆਵੇ, ਮਹਾਰਾਜ ਕਹਿੰਦੇ ਇਹ ਸਮਝਿਓ ਤੁਹਾਡੇ ਅੰਦਰ ਅਜੇ ਸਿੱਖੀ ਦੀ ਭਾਵਨਾ ਪ੍ਰਗਟ ਹੀ ਨਹੀਂ ਹੋਈ। ਤੇ ਪਿਆਰ ਵਾਲੇ ਜੁੜ ਕੇ ਬੈਠੇ ਹੋ, ਝੁਕਾਓ ਸੀਸ, ਗੁਰੂ ਕਲਗੀਧਰ ਦਾ ਸੁੰਦਰ ਸਰੂਪ ਨੇਤਰਾਂ ਸਾਹਮਣੇ ਲਿਆ ਕੇ ਮੇਰੇ ਸਤਿਗੁਰਾਂ ਦੇ ਸੋਹਣੇ ਚਰਨਾਂ ਤੇ ਲਾਵੋ ਮਸਤਕ, ਗੱਜ ਕੇ ਆਖੋ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ
ਫਤਿਹ।